ਬਾਪੂ ਜੀ, ਕੀ ਨਾਮ ਹੈ ਤੇ ਅੱਜ ਤੁਹਾਡੇ ਪਿੰਡ ਸਮਾਜ ਸੇਵੀ ਆਏ ਨੇ, ਤਾਂ ਉਹਨਾਂ ਨੇ ਆ ਕੇ ਤੁਹਾਨੂੰ ਜਿਹੜੇ ਤੁਹਾਡੇ ਕਿਸਾਨ ਨੇ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਸੀਗੀਆਂ, ਉਹਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵੱਡੀ ਮਦਦ ਕੀਤੀ ਹੈ ਜੀ। ਇੰਨੀ ਦੀ ਕਿਤੋਂ ਆਸ ਹੀ ਨਹੀਂ ਸਾਨੂੰ, ਜਿੰਨੀ ਇਹਨਾਂ ਸਾਡੀ ਕਰਤੀ ਹੈ ਨਾ, ਇੰਨੀ ਸਾਨੂੰ ਕਿਤੋਂ ਵੀ ਨਹੀਂ ਆਸ। ਸਾਨੂੰ ਪੈਲੀ ਦੇ ਹਿਸਾਬ ਨਾਲ 3-3 ਹਜ਼ਾਰ ਰੁਪਈਆ ਕਿੱਲੇ ਪ੍ਰਤੀ ਦੇ ਦਿੱਤਾ।
ਠੀਕ ਹੈ।
ਸਾਡੇ
ਬਿਜਾਈ ਦਾ ਕੀ ਰੇਟ ਹੈ? ਇੰਨਾ ਹੀ ਚੱਲਦਾ ਜੀ?
ਨਹੀਂ, ਬਿਜਾਈ ਦਾ ਤਾਂ ਅਜੇ ਸਾਨੂੰ ਡਾਈ ਦੀ ਆਸ ਹੀ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ ਜੀ, ਬੀ ਆਉਣੇ। ਪਰ ਸਾਨੂੰ ਅੱਜ ਉਹਨਾਂ ਬਹੁਤ ਵੱਡੀ ਮਦਦ ਕੀਤੀ ਆ, ਅਸੀਂ ਪੈਲੀਆਂ ਵਾਹੁਣ ਜੋਗੇ ਹੋ ਗਏ ਆ।
ਠੀਕ ਹੈ।
ਓਨੇ ਚਿਰ ਨੂੰ ਕੋਈ ਹੋਰ ਉਹਨੇ ਕੰਮ ਚੱਲ ਪਊਗਾ ਕਿ ਉਹ ਬਹੁਤ ਤਗੜੀ ਬਰਬਾਦੀ।
ਕਿੰਨੀ ਕੁ ਬਰਬਾਦੀ ਹੋਈ ਸੀਗੀ ਪਿੰਡ ਦੀ?
ਉੱਥੇ ਵੇਖੋ ਸਾਹਮਣੇ ਪਾਣੀ ਕਿੰਨਾ ਖੜਾ ਅਜੇ ਵੀ। ਜਾ ਕੇ ਵੇਖੋ, ਉੱਥੇ ਸਾਡਾ ਵੀ ਰਕਬਾ 5-6 ਕਿੱਲੇ, ਉਹ ਬੀਜਿਆ ਹੀ ਨਹੀਂ ਜਾਣਾ।
ਹੂੰ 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 ਹੂੰ।
ਚਲੋ ਤੁਹਾਨੂੰ ਵਿਖਾਉਂਦੇ ਆ ਜੇ ਵੇਖਣਾ ਚਾਹੁੰਦੇ ਹੋ ਤੇ।
ਜੀ ਜੀ।
ਇੱਕ
ਹੋਰ ਵੀ ਕਿਸੇ ਨੇ ਗੋਦ ਲਿਆ ਸੀਗਾ ਪਿੰਡ ਇਹ ਜਾਂ?
ਨਹੀਂ ਜੀ ਨਹੀਂ, ਕਿਸੇ ਕੋ ਆਇਆ ਹੀ ਨਹੀਂ ਅਜੇ ਤੱਕ ਜੀ।
ਬਸ ਇਹ ਨਾਮ ਦੇ ਵਿੱਚ ਹੀ ਸੀਗਾ ਵੀ ਗੋਦ ਲਿਆ ਜੀ, ਸਾਰੇ ਕਹਿੰਦੇ ਸੀਗੇ।
ਹਾਂ। ਹਾਂਜੀ ਹਾਂਜੀ ਹਾਂਜੀ, ਸਭ ਕੁਝ ਇਹਨਾਂ ਦੀ ਪਹਿਲ ਆ ਰਾਸ਼ੀ ਜਿਹੜੀ ਆ। ਹਾਂ, ਰਾਸ਼ਨ ਪਾਣੀ ਆਉਂਦਾ ਰਿਹਾ ਵੀ ਐਵੇਂ ਕਹਿ ਦਈਏ ਨਹੀਂ ਆਇਆ, ਪਰ ਆ ਜੋ ਮਦਦ ਕੀਤੀ ਹੈ ਪਹਿਲੀ ਇਹਨਾਂ ਦੀ ਆ।
ਠੀਕ ਹੈ। ਓਕੇ।
ਛੀਨਾ ਸਾਹਿਬ ਦੀ।
ਵੀ ਕੀ ਨਾਮ ਹੈ ਜੀ? ਅੱਜ ਤੁਹਾਨੂੰ ਸਹਾਇਤਾ ਰਾਸ਼ੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਮੇਰੇ ਡੈਡੀ ਦਾ ਨਾਮ ਸਰਦਾਰ ਜਸਵੀਰ ਸਿੰਘ ਹੈ ਜੀ। ਅਸੀਂ ਇਸ ਸਰਦਾਰ ਗੁਰਚਰਨ ਸਿੰਘ ਛੀਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਮਦਦ ਦੇ ਕੇ, ਸਾਨੂੰ ਤੇਲ ਖਰਚਾ ਦੇ ਕੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜਾ ਇਹਨਾਂ ਨੇ ਆਪਣੇ ਸੇਵਾ ਦੇ ਵਿੱਚੋਂ ਆਪਣੇ ਰਾਸ਼ੀ ਦਿੱਤੀ ਹੈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਸਾਡੇ ਕੋਲ ਖਾਦ ਦਾ ਪ੍ਰਬੰਧ ਨਹੀਂ ਕੋਈ ਵੀ, ਕਿਉਂਕਿ ਨਾ ਤਾਂ ਕੋਈ ਆੜ੍ਹਤੀਏ ਬਾਂਹ ਫੜਦਾ ਸਾਡੀ ਤੇ ਨਾ ਕੋਈ ਸਰਕਾਰ ਫੜਦੀ ਹੈ ਜੀ। ਮੈਂ ਇਹੋ ਬੇਨਤੀ ਕਰਾਂਗਾ ਕਿ ਸਾਨੂੰ ਥੋੜ੍ਹੀ ਬਹੁਤੀ ਖਾਦ ਦੇ ਕੇ ਵੀ ਤੇ ਸਾਡਾ ਕੁਛ ਨਾ ਕੁਛ ਕੀਤਾ ਜਾਵੇ।
ਨੁਕਸਾਨ ਕਿੰਨਾ ਕੁ ਹੋਇਆ ਫਸਲ ਦਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ। ਨੁਕਸਾਨ ਘੱਟ ਤੋਂ ਘੱਟ ਸਾਢੇ 700 ਕਿੱਲਾ ਪੈਲੀ ਸੀ, ਜ਼ਮੀਨ ਸੀ ਪਿੰਡ ਦੀ, ਜਿਹਦੇ ਵਿੱਚੋਂ 650 ਕਿੱਲਾ ਤੇ ਬਿਲਕੁਲ ਖਤਮ ਹੋ ਚੁੱਕਾ ਜੀ।
ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਗੁਰਸ਼ਰਨ ਛੀਨਾ ਹੋਰਾਂ ਦੀ ਟੀਮ ਨਾਲ ਪਹੁੰਚੇ ਹੋ, ਇੱਥੇ ਵੰਡੇ ਗਏ ਆ, ਤੁਹਾਡੇ ਵੱਲੋਂ ਕੈਸ਼ ਪੈਸੇ ਦਿੱਤੇ ਗਏ ਆ ਪ੍ਰਤੀ ਏਕੜ ਦੇ ਹਿਸਾਬ ਨਾਲ। ਕਿੰਨੀ ਕੁ ਇੱਥੇ ਨੁਕਸਾਨ ਹੋਇਆ ਸੀਗਾ, ਕਿਵੇਂ ਦਾ ਮਹਿਸੂਸ ਹੋ ਰਿਹਾ ਜੀ?
ਵੇਖੋ, ਇਸ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਪਰ ਜਿੰਨਾ ਵੀ ਨੁਕਸਾਨ ਹੋਇਆ ਵਾ ਸਾਰਾ ਭਰ ਤਾਂ ਨਹੀਂ ਸਕਦੇ ਵੀ, ਪਰ ਜਿੰਨਾ ਵੀ ਘੱਟੋ ਘੱਟ ਸਾਡੇ ਕੋਲ ਇਹਨਾਂ ਦੀ ਸੇਵਾ ਕਰਨ ਵਾਸਤੇ ਸਾਨੂੰ ਮੌਕਾ ਮਿਲਿਆ ਵਾ। ਉਹ ਅਸੀਂ ਕੈਸ਼ ਪੈਸੇ ਪ੍ਰਤੀ ਏਕੜ 3000 ਦੇ ਹਿਸਾਬ ਨਾਲ ਦਿੱਤੇ ਆ ਤੇ ਜੇ ਕੋਈ ਰਹਿ ਵੀ ਗਿਆ ਵਾ ਤੇ ਉਹਨੂੰ ਦੁਬਾਰਾ ਫੇਰ ਅਸੀਂ ਆਵਾਂਗੇ ਤੇ ਜੋ ਵੀ ਰਹਿੰਦਾ ਵਾ ਉਹਨੂੰ 3 ਏਕੜ ਦੇ 3000 ਏਕੜ ਦੇ ਹਿਸਾਬ ਨਾਲ ਉਹ ਮੁਆਵਜ਼ਾ ਦਿੱਤਾ ਜਾਊਗਾ। ਇਹ ਸਰਕਾਰ ਵੱਲੋਂ ਕੋਈ ਨਹੀਂ ਗਾ, ਇਹ ਸਾਡੀ ਹਰਸ਼ਾ ਛੀਨਾ ਵਿਚਲਾ ਕਿੱਲਾ ਦੀ ਟੀਮ ਸਰਦਾਰ Gursharn Singh ਛੀਨੇ ਦੇ ਸਾਥ ਨਾਲ ਚੱਲਦੇ ਹਾਂ। ਤੇ ਅਗਾਂਹ ਜੋ ਵੀ ਇਸ ਪਿੰਡ ਦਾ ਕੋਈ ਹੋਰ ਵੀ ਨੁਕਸਾਨ, ਜਿਸ ਤਰ੍ਹਾਂ ਕੋਈ ਅਗਾਂਹ ਹੁਣ ਕਣਕ ਨਹੀਂ ਬੀਜੀ ਜਾਣੀ, ਉਹਦਾ ਵੀ ਅਸੀਂ ਉਦੋਂ ਜਦੋਂ ਨਾ ਕਣਕ ਬੀਜੀ ਜਾਊਗੀ ਉਹਦਾ ਆ ਕੇ ਜੋ ਵੀ ਥੋੜ੍ਹਾ ਬਹੁਤਾ ਜੋ ਵੀ ਸਰਦਾ ਪੁੱਜਦਾ ਹੋਊਗਾ ਉਹਦੀ ਮਦਦ ਕੀਤੀ ਜਾਊਗੀ। ਹੋਰ ਬਾਕੀ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ।
ਕੀ ਨਾਮ ਹੈ ਜੀ ਤੁਹਾਡਾ ਤੇ ਅੱਜ ਤੁਸੀਂ ਸੇਵਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਨੇ ਪਿੰਡ ਦੇ ਜੀ ਹੁਣ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਹਰਸ਼ਾ ਛੀਨਾ ਤੋਂ ਅਸੀਂ ਆਏ ਹਾਂ। ਮੈਂ ਵੀ ਇੱਕ ਜਿਹੜੀ ਸੇਵਾ ਕਰ ਰਹੀ ਕਮੇਟੀ ਉਹਦੀ ਟੀਮ ਮੈਂਬਰ ਹੀ ਹਾਂ ਮੈਂ।
ਜੀ ਜੀ।
ਅਸੀਂ Gursharn Singh ਛੀਨਾ ਜੀ ਨਾਲ ਮਿਲ ਕੇ ਜਿਹੜੀ ਉਗਰਾਹੀ ਸਾਨੂੰ ਪਿੰਡ 'ਚ ਹੋਈ ਜਾਂ ਉਹਨਾਂ ਦਿੱਤੀ ਆ, ਉਹ ਪਿੰਡ 'ਚੋਂ ਦੋਵਾਂ ਪਿੰਡਾਂ 'ਚੋਂ ਪਿੰਡ ਮੋਤਲੇ ਤੇ ਚੱਕ ਔਲ 'ਚੋਂ ਡਿਟੇਲ ਲੈ ਕੇ ਜਿਹੜੀ ਅਸੀਂ ਲਿਸਟਾਂ ਬਣੀਆਂ ਜਿਹੜੀਆਂ ਮੇਰੇ ਕੋਲ ਰਿਕਾਰਡ ਹੈ ਪੂਰਾ, ਇਹਦੇ ਮੁਤਾਬਕ ਅਸੀਂ ਰਕਬੇ ਦੇ ਹਿਸਾਬ ਨਾਲ ਜੋ ਵੀ ਸੰਗਤ ਦਾ ਪੈਸਾ ਬਣਦਾ ਸੀ ਇੱਕ ਇੱਕ ਬੰਦੇ ਨੂੰ ਅਸੀਂ ਮੋਤਲੇ ਪਿੰਡ 'ਚ ਇਸ਼ੂ ਕਰ ਦਿੱਤਾ। ਅੱਗੇ ਅਸੀਂ ਇਹਨਾਂ ਨੂੰ ਕਰੀਬ 10 ਲੱਖ ਰੁਪਈਆ ਮੋਤਲੇ ਪਿੰਡ 'ਚ ਹੋ ਗਿਆ ਜੀ ਸਾਡਾ ਇਸ਼ੂ।
ਕਿੰਨਾ ਹੈ ਜੀ ਪੈਸਾ ਪ੍ਰਤੀ? ਕਿੰਨੇ ਰੁਪਏ ਪ੍ਰਤੀ ਏਕੜ ਦੇ ਰਹੇ ਹੋ ਜੀ?
ਅਸੀਂ ਪ੍ਰਤੀ ਏਕੜ ਬੇਸ਼ੱਕ ਅੱਧਾ ਕਿੱਲਾ ਤਦ ਵੀ 3000 ਇੱਕ ਲੈਵਲ ਹੀ ਰੱਖਿਆ ਇੱਕ ਤੱਕ, ਉਹਦੇ ਬਾਅਦ 5 ਏਕੜ ਤੱਕ ਮਤਲਬ 15,000 ਰੁਪਈਆ।
ਠੀਕ ਹੈ। ਠੀਕ ਹੈ।
ਹਰ ਏਕੜ ਦਾ 3000 ਰੁਪਈਆ, 5 ਤੋਂ ਉੱਪਰ ਨਹੀਂ।
ਹਾਂਜੀ ਛੀਨਾ ਜੀ, ਅੱਜ ਤੁਸੀਂ ਮੋਤਲਾ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਹਾਇਤਾ ਰਾਸ਼ੀ ਦਿੱਤੀ ਗਈ ਹੈ, ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਦਿਖਾਈ ਦੇ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜੀ ਸਾਡੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਵੀ ਅਸੀਂ ਇੱਕ ਪਿੰਡ ਜਿਹੜਾ ਹਰਸਾ ਛੀਨਾ ਵੱਲੋਂ ਗੋਦ ਲਵਾਂਗੇ। ਉਸੇ ਲੜੀ ਨੂੰ ਚੱਲਦਿਆਂ ਸਾਡੇ ਨਗਰ ਵੱਲੋਂ ਸਾਡੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜਗਤ ਸਿੰਘ ਜੀ ਦਾ ਤਪ ਸਥਾਨ ਬਾਬਾ ਜੀ ਕੁੱਲੀ ਵਿਖੇ ਅਖੰਡ ਪਾਠ ਸਾਹਿਬ ਕਰਾਇਆ ਗਿਆ। ਭੋਗ ਪਏ, ਅਰਦਾਸ ਕੀਤੀ, ਮਹਾਂਪੁਰਸ਼ਾਂ ਦੀ ਹਾਜ਼ਰੀ 'ਚ ਉੱਥੇ ਉਗਰਾਹੀ ਇਕੱਠੀ ਕੀਤੀ ਗਈ, ਜਿਹ 'ਚ ਦਾਸ ਵੱਲੋਂ 11 ਲੱਖ ਦੀ ਸੇਵਾ ਤੇ ਸਮੁੱਚੇ ਪਿੰਡ ਵੱਲੋਂ ਜਿਹੜਾ ਸੀ ਕਰੀਬ 25 ਲੱਖ ਰੁਪਇਆ ਇਕੱਠਾ ਹੋਇਆ। ਬਾਕੀ ਭੈਣ ਭਰਾਵਾਂ ਵੱਲੋਂ ਜਿਹੜਾ ਸੀ ਹੋਰ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਹਨਾਂ ਵੱਲੋਂ ਕਾਫੀ ਵੱਡਾ ਸਹਿਯੋਗ ਸੀ। ਕਰੀਬ 50 ਲੱਖ ਰੁਪਏ ਦੀ ਉਗਰਾਹੀ ਜਿਹੜੀ ਆ ਸਾਡੇ ਨਗਰ ਵੱਲੋਂ ਕੀਤੀ ਗਈ ਸੀ। ਸਾਡੀ ਜਿਹੜੇ ਪਿੰਡਾਂ ਦੀ ਪੰਚਾਇਤਾਂ ਟੀਮ ਹੈ ਸਾਡੀ, ਉਹਨਾਂ ਨੇ ਜਾ ਕੇ ਮੌਕੇ ਤੇ ਦੋਵਾਂ ਹਲਕਿਆਂ ਦੇ ਵਿੱਚ ਜਾ ਕੇ ਵੇਖਿਆ ਵੀ ਸਭ ਤੋਂ ਵੱਧ ਨੁਕਸਾਨ ਕਿਸ ਪਿੰਡ ਦਾ ਹੋਇਆ। ਮੈਂ ਦਾਸ ਆਪ ਨਾਲ ਇੱਥੋਂ ਡੇਰੇ ਬਾਬੇ ਨਾਨਕ ਤੱਕ ਗਏ ਆ, ਸਾਰੇ ਪਿੰਡਾਂ ਵਿੱਚ ਘੁੰਮੇ ਆ। ਉੱਦਣ ਵੀ ਮੋਤਲਾ ਪਿੰਡ ਜਿਹੜਾ ਸੀ ਸਭ ਤੋਂ ਵੱਧ ਪਾਣੀ ਇੱਥੇ ਸੀ। ਅੱਜ ਸਾਰੇ ਜਗ੍ਹਾ ਤੇ ਮੈਂ ਸਮਝਦਾ ਪਾਣੀ ਉਤਰ ਗਿਆ। ਮੋਤਲਾ ਪਿੰਡ ਅੱਜ ਵੀ ਜਿਹੜਾ ਆ ਉਹ ਪਾਣੀ ਦੇ ਕਾਫੀ ਰਕਬਾ ਇਹਨਾਂ ਦਾ ਜਿਹੜਾ ਆ ਅੱਜ ਵੀ ਪਾਣੀ ਦੇ ਮਾਰ ਹੇਠ ਆ।
ਉੱਥੇ ਕਣਕ ਵੀ ਨਹੀਂ ਬੀਜੀ ਜਾਣੀ। ਫਿਰ ਸਮੁੱਚੀ ਟੀਮ ਵੱਲੋਂ ਫੈਸਲਾ ਕੀਤਾ ਗਿਆ ਵੀ ਆਪਾਂ ਪੂਰੇ ਨਗਰ ਨੂੰ 3-3 ਹਜ਼ਾਰ ਰੁਪਈਆ ਜਿਹੜਾ ਨਾ ਪਰ ਏਕੜ ਜਿਹੜਾ ਆ ਉਹ ਆਪਾਂ ਜਿਹੜਾ ਰਾਸ਼ੀ ਜਿਹੜੀ ਆ ਉਹ ਆਪਾਂ ਵੰਡੀ ਆ। ਪੂਰੇ ਨਗਰ ਨੂੰ ਅੱਜ ਇੱਥੇ ਇਕੱਠਾ ਕੀਤਾ ਗਿਆ। ਜੇ ਕੋਈ ਭੈਣ ਭਰਾ ਰਹਿ ਗਿਆ, ਅੱਜ ਨਹੀਂ ਆ ਸਕਿਆ, ਉਹ ਸਾਡੀ ਟੀਮ ਪ੍ਰੋਪਰ ਇੱਥੇ ਬੈਠੀ ਆ, ਉਹਦੇ ਨਾਲ ਉਹ ਰਾਬਤਾ ਕਰ ਸਕਦਾ, ਉਹਨੂੰ ਮਿਲ ਸਕਦਾ। ਸਮੁੱਚੇ ਨਗਰ ਨੂੰ 3-3 ਹਜ਼ਾਰ ਰੁਪਈਆ ਏਕੜ ਅੱਜ ਜਿਹੜਾ ਵਾ ਉਹ ਦਿੱਤਾ ਆ ਭੈਣ ਭਰਾਵਾਂ ਦੇ ਸਹਿਯੋਗ ਨਾਲ। ਤੇ ਉਹ ਤੋਂ ਬਾਅਦ ਜਿੱਥੇ ਕਣਕ ਨਹੀਂ ਬੀਜੀ ਜਾਊਗੀ, ਉੱਥੇ 5-5 ਹਜ਼ਾਰ ਦਾ ਨਗਰ ਵੱਲੋਂ ਐਲਾਨ ਕੀਤਾ ਗਿਆ ਵੀ ਉਸ ਰਕਬੇ ਨੂੰ ਫਿਰ 5-5 ਹਜ਼ਾਰ ਰੁਪਏ ਜਿਹੜਾ ਪ੍ਰਤੀ ਏਕੜ ਦਿੱਤਾ ਜਾਊਗਾ ਜੀ।
ਬਾਪੂ ਜੀ, ਕੀ ਨਾਮ ਹੈ ਤੇ ਅੱਜ ਤੁਹਾਡੇ ਪਿੰਡ ਸਮਾਜ ਸੇਵੀ ਆਏ ਨੇ, ਤਾਂ ਉਹਨਾਂ ਨੇ ਆ ਕੇ ਤੁਹਾਨੂੰ ਜਿਹੜੇ ਤੁਹਾਡੇ ਕਿਸਾਨ ਨੇ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਸੀਗੀਆਂ, ਉਹਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵੱਡੀ ਮਦਦ ਕੀਤੀ ਹੈ ਜੀ। ਇੰਨੀ ਦੀ ਕਿਤੋਂ ਆਸ ਹੀ ਨਹੀਂ ਸਾਨੂੰ, ਜਿੰਨੀ ਇਹਨਾਂ ਸਾਡੀ ਕਰਤੀ ਹੈ ਨਾ, ਇੰਨੀ ਸਾਨੂੰ ਕਿਤੋਂ ਵੀ ਨਹੀਂ ਆਸ। ਸਾਨੂੰ ਪੈਲੀ ਦੇ ਹਿਸਾਬ ਨਾਲ 3-3 ਹਜ਼ਾਰ ਰੁਪਈਆ ਕਿੱਲੇ ਪ੍ਰਤੀ ਦੇ ਦਿੱਤਾ।
ਠੀਕ ਹੈ।
ਸਾਡੇ
ਬਿਜਾਈ ਦਾ ਕੀ ਰੇਟ ਹੈ, ਇੰਨਾ ਹੀ ਚੱਲਦਾ ਜੀ?
ਨਹੀਂ, ਬਿਜਾਈ ਦਾ ਤਾਂ ਅਜੇ ਸਾਨੂੰ ਡਾਈ ਦੀ ਆਸ ਹੀ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ ਜੀ, ਬੀ ਆਉਣੇ। ਪਰ ਸਾਨੂੰ ਅੱਜ ਉਹਨਾਂ ਬਹੁਤ ਵੱਡੀ ਮਦਦ ਕੀਤੀ ਆ, ਅਸੀਂ ਪੈਲੀਆਂ ਵਾਹੁਣ ਜੋਗੇ ਹੋ ਗਏ ਹਾਂ।
ਠੀਕ ਹੈ।
ਓਨੇ ਚਿਰ ਨੂੰ ਕੋਈ ਹੋਰ ਓਨੇ ਕੰਮ ਚੱਲ ਪਊਗਾ ਕਿ ਉਹ ਬਹੁਤ ਤਗੜੀ ਬਰਬਾਦੀ।
ਕਿੰਨੀ ਕੁ ਬਰਬਾਦੀ ਹੋਈ ਸੀਗੀ ਪਿੰਡ ਦੀ?
ਉੱਥੇ ਵੇਖੋ ਸਾਹਮਣੇ ਪਾਣੀ ਕਿੰਨਾ ਖੜਾ ਅਜੇ ਵੀ। ਜਾ ਕੇ ਵੇਖੋ, ਉੱਥੇ ਸਾਡਾ ਵੀ ਰਕਬਾ 5-6 ਕਿੱਲੇ, ਉਹ ਬੀਜਿਆ ਹੀ ਨਹੀਂ ਜਾਣਾ।
ਹੂੰ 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 ਹੂੰ।
ਚਲੋ ਤੁਹਾਨੂੰ ਵਿਖਾਉਂਦੇ ਆ ਜੇ ਵੇਖਣਾ ਚਾਹੁੰਦੇ ਹੋ ਤੇ।
ਜੀ ਜੀ।
ਇੱਕ
ਹੋਰ ਵੀ ਕਿਸੇ ਨੇ ਗੋਦ ਲਿਆ ਸੀਗਾ ਪਿੰਡ ਇਹ ਜਾਂ?
ਨਹੀਂ ਜੀ ਨਹੀਂ, ਕਿਸੇ ਕੋ ਆਇਆ ਹੀ ਨਹੀਂ ਅਜੇ ਤੱਕ ਜੀ।
ਬਸ ਇਹ ਨਾਮ ਦੇ ਵਿੱਚ ਹੀ ਸੀਗਾ ਵੀ ਗੋਦ ਲਿਆ ਜੀ, ਸਾਰੇ ਕਹਿੰਦੇ ਸੀ।
ਹਾਂਜੀ ਹਾਂਜੀ ਹਾਂਜੀ, ਸਭ ਕੁਝ ਇਹਨਾਂ ਦੀ ਪਹਿਲ ਆ ਰਾਸ਼ੀ ਜਿਹੜੀ ਆ। ਹਾਂ, ਰਾਸ਼ਨ ਪਾਣੀ ਆਉਂਦਾ ਰਿਹਾ।
ਠੀਕ ਹੈ।
ਵੀ ਐਵੇਂ ਕਹਿ ਦਈਏ ਨਹੀਂ ਆਇਆ, ਪਰ ਆ ਜੋ ਮਦਦ ਕੀਤੀ ਹੈ ਪਹਿਲੀ ਇਹਨਾਂ ਦੀ ਆ।
ਓਕੇ।
ਛੀਨਾ ਸਾਹਿਬ ਦੀ।
ਵੀ ਕੀ ਨਾਮ ਹੈ ਜੀ, ਅੱਜ ਤੁਹਾਨੂੰ ਸਹਾਇਤਾ ਰਾਸ਼ੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਮੇਰੇ ਡੈਡੀ ਦਾ ਨਾਮ ਸਰਦਾਰ ਜਸਵੀਰ ਸਿੰਘ ਹੈ ਜੀ। ਅਸੀਂ ਇਸ ਸਰਦਾਰ Gursharn Singh ਛੀਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਮਦਦ ਦੇ ਕੇ, ਸਾਨੂੰ ਤੇਲ ਖਰਚਾ ਦੇ ਕੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜਾ ਇਹਨਾਂ ਨੇ ਆਪਣੇ ਸੇਵਾ ਦੇ ਵਿੱਚੋਂ ਆਪਣੇ ਰਾਸ਼ੀ ਦਿੱਤੀ ਹੈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਸਾਡੇ ਕੋਲ ਖਾਦ ਦਾ ਪ੍ਰਬੰਧ ਨਹੀਂ ਕੋਈ ਵੀ, ਕਿਉਂਕਿ ਨਾ ਤਾਂ ਕੋਈ ਆੜ੍ਹਤੀਏ ਬਾਂਹ ਫੜਦਾ ਸਾਡੀ ਤੇ ਨਾ ਕੋਈ ਸਰਕਾਰ ਫੜਦੀ ਹੈ ਜੀ। ਮੈਂ ਇਹੋ ਬੇਨਤੀ ਕਰਾਂਗਾ ਕਿ ਸਾਨੂੰ ਥੋੜ੍ਹੀ ਬਹੁਤੀ ਖਾਦ ਦੇ ਕੇ ਵੀ ਤੇ ਸਾਡਾ ਕੁਛ ਨਾ ਕੁਛ ਕੀਤਾ ਜਾਵੇ।
ਨੁਕਸਾਨ ਕਿੰਨਾ ਕੁ ਹੋਇਆ ਫਸਲ ਦਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ। ਨੁਕਸਾਨ ਘੱਟ ਤੋਂ ਘੱਟ 750 ਕਿੱਲਾ ਪੈਲੀ ਸੀ, ਜ਼ਮੀਨ ਸੀ ਪਿੰਡ ਦੀ, ਜਿਹਦੇ ਵਿੱਚੋਂ 650 ਕਿੱਲਾ ਤੇ ਬਿਲਕੁਲ ਖਤਮ ਹੋ ਚੁੱਕਾ ਜੀ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਗੁਰਸ਼ਰਨ ਛੀਨਾ ਹੋਰਾਂ ਦੀ ਟੀਮ ਨਾਲ ਪਹੁੰਚੇ ਹੋ, ਇੱਥੇ ਵੰਡੇ ਗਏ ਆ, ਤੁਹਾਡੇ ਵੱਲੋਂ ਕੈਸ਼ ਪੈਸੇ ਦਿੱਤੇ ਗਏ ਆ ਪ੍ਰਤੀ ਏਕੜ ਦੇ ਹਿਸਾਬ ਨਾਲ, ਕਿੰਨੀ ਕੁ ਇੱਥੇ ਨੁਕਸਾਨ ਹੋਇਆ ਸੀਗਾ, ਕਿਵੇਂ ਦਾ ਮਹਿਸੂਸ ਹੋ ਰਿਹਾ ਜੀ?
ਵੇਖੋ, ਇਸ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਪਰ ਜਿੰਨਾ ਵੀ ਨੁਕਸਾਨ ਹੋਇਆ ਵਾ ਸਾਰਾ ਭਰ ਨਹੀਂ ਸਕਦੇ ਵੀ, ਪਰ ਜਿੰਨਾ ਵੀ ਘੱਟੋ ਘੱਟ ਸਾਡੇ ਕੋਲ ਇਹਨਾਂ ਦੀ ਸੇਵਾ ਕਰਨ ਵਾਸਤੇ ਸਾਨੂੰ ਮੌਕਾ ਮਿਲਿਆ ਵਾ, ਉਹ ਅਸੀਂ ਕੈਸ਼ ਪੈਸੇ ਪ੍ਰਤੀ ਏਕੜ 3000 ਦੇ ਹਿਸਾਬ ਨਾਲ ਦਿੱਤੇ ਆ। ਤੇ ਜੇ ਕੋਈ ਰਹਿ ਵੀ ਗਿਆ ਵਾ ਤੇ ਉਹਨੂੰ ਦੁਬਾਰਾ ਫੇਰ ਅਸੀਂ ਆਵਾਂਗੇ ਤੇ ਜੋ ਵੀ ਰਹਿੰਦਾ ਵਾ ਉਹਨੂੰ 3 ਏਕੜ ਦੇ 3000 ਏਕੜ ਦੇ ਹਿਸਾਬ ਨਾਲ ਉਹ ਮੁਆਵਜ਼ਾ ਦਿੱਤਾ ਜਾਊਗਾ। ਇਹ ਸਰਕਾਰ ਵੱਲੋਂ ਕੋਈ ਨਹੀਂ ਗਾ, ਇਹ ਸਾਡੀ ਹਰਸ਼ਾ ਛੀਨਾ ਵਿਚਲਾ ਕਿੱਲਾ ਦੀ ਟੀਮ ਸਰਦਾਰ Gursharn Singh ਛੀਨੇ ਦੇ ਸਾਥ ਨਾਲ ਚੱਲਦੇ ਹਾਂ। ਤੇ ਅਗਾਂਹ ਜੋ ਵੀ ਇਸ ਪਿੰਡ ਦਾ ਕੋਈ ਹੋਰ ਵੀ ਨੁਕਸਾਨ, ਜਿਸ ਤਰ੍ਹਾਂ ਕੋਈ ਅਗਾਂਹ ਹੁਣ ਕਣਕ ਨਹੀਂ ਬੀਜੀ ਜਾਣੀ, ਉਹਦਾ ਵੀ ਅਸੀਂ ਉਦੋਂ ਜਦੋਂ ਨਾ ਕਣਕ ਬੀਜੀ ਜਾਊਗੀ ਉਹਦਾ ਆ ਕੇ ਜੋ ਵੀ ਥੋੜ੍ਹਾ ਬਹੁਤਾ ਜੋ ਵੀ ਸਰਦਾ ਪੁੱਜਦਾ ਹੋਊਗਾ ਉਹਦੀ ਮਦਦ ਕੀਤੀ ਜਾਊਗੀ। ਹੋਰ ਬਾਕੀ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ।
ਕੀ ਨਾਮ ਹੈ ਜੀ ਤੁਹਾਡਾ ਤੇ ਅੱਜ ਤੁਸੀਂ ਸੇਵਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਨੇ ਪਿੰਡ ਦੇ ਜੀ ਹੁਣ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਹਰਸ਼ਾ ਛੀਨਾ ਤੋਂ ਅਸੀਂ ਆਏ ਹਾਂ। ਮੈਂ ਵੀ ਇੱਕ ਜਿਹੜੀ ਸੇਵਾ ਕਰ ਰਹੀ ਕਮੇਟੀ ਉਹਦੀ ਟੀਮ ਮੈਂਬਰ ਹੀ ਹਾਂ ਮੈਂ।
ਜੀ ਜੀ।
ਅਸੀਂ Gursharn Singh ਛੀਨਾ ਜੀ ਨਾਲ ਮਿਲ ਕੇ ਜਿਹੜੀ ਉਗਰਾਹੀ ਸਾਨੂੰ ਪਿੰਡ 'ਚ ਹੋਈ ਜਾਂ ਉਹਨਾਂ ਦਿੱਤੀ ਆ, ਉਹ ਪਿੰਡ 'ਚੋਂ ਦੋਵਾਂ ਪਿੰਡਾਂ 'ਚੋਂ, ਪਿੰਡ ਮੋਤਲੇ ਤੇ ਚੱਕ ਔਲ 'ਚੋਂ ਡਿਟੇਲ ਲੈ ਕੇ ਜਿਹੜੀ ਅਸੀਂ ਲਿਸਟਾਂ ਬਣੀਆਂ, ਜਿਹੜੀਆਂ ਮੇਰੇ ਕੋਲ ਰਿਕਾਰਡ ਹੈ ਪੂਰਾ, ਇਹਦੇ ਮੁਤਾਬਕ ਅਸੀਂ ਰਕਬੇ ਦੇ ਹਿਸਾਬ ਨਾਲ ਜੋ ਵੀ ਸੰਗਤ ਦਾ ਪੈਸਾ ਬਣਦਾ ਸੀ ਇੱਕ ਇੱਕ ਬੰਦੇ ਨੂੰ ਅਸੀਂ ਮੋਤਲੇ ਪਿੰਡ 'ਚ ਇਸ਼ੂ ਕਰ ਦਿੱਤਾ। ਅੱਗੇ ਅਸੀਂ ਇਹਨਾਂ ਨੂੰ ਕਰੀਬ 10 ਲੱਖ ਰੁਪਈਆ ਮੋਤਲੇ ਪਿੰਡ 'ਚ ਹੋ ਗਿਆ ਜੀ ਸਾਡਾ ਇਸ਼ੂ।
ਕਿੰਨਾ ਹੈ ਜੀ ਪੈਸਾ ਪ੍ਰਤੀ? ਕਿੰਨੇ ਪ੍ਰਤੀ ਏਕੜ ਦੇ ਰਹੇ ਹੋ ਜੀ?
ਅਸੀਂ ਪ੍ਰਤੀ ਏਕੜ ਬੇਸ਼ੱਕ ਅੱਧਾ ਕਿੱਲਾ ਤਦ ਵੀ 3000, ਇੱਕ ਲੈਵਲ ਹੀ ਰੱਖਿਆ ਇੱਕ ਤੱਕ, ਉਹਦੇ ਬਾਅਦ 5 ਏਕੜ ਤੱਕ ਮਤਲਬ 15,000 ਰੁਪਈਆ।
ਠੀਕ ਹੈ। ਠੀਕ ਹੈ।
ਹਰ ਏਕੜ ਦਾ 3000 ਰੁਪਈਆ, 5 ਤੋਂ ਉੱਪਰ ਨਹੀਂ।
ਹਾਂਜੀ ਛੀਨਾ ਜੀ, ਅੱਜ ਤੁਸੀਂ ਮੋਤਲਾ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਹਾਇਤਾ ਰਾਸ਼ੀ ਦਿੱਤੀ ਗਈ ਹੈ, ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਦਿਖਾਈ ਦੇ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜੀ ਸਾਡੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਵੀ ਅਸੀਂ ਇੱਕ ਪਿੰਡ ਜਿਹੜਾ ਹਰਸਾ ਛੀਨਾ ਵੱਲੋਂ ਗੋਦ ਲਵਾਂਗੇ। ਉਸੇ ਲੜੀ ਨੂੰ ਚੱਲਦਿਆਂ ਸਾਡੇ ਨਗਰ ਵੱਲੋਂ ਸਾਡੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜਗਤ ਸਿੰਘ ਜੀ ਦਾ ਤਪ ਸਥਾਨ ਬਾਬਾ ਜੀ ਕੁੱਲੀ ਵਿਖੇ ਅਖੰਡ ਪਾਠ ਸਾਹਿਬ ਕਰਾਇਆ ਗਿਆ। ਭੋਗ ਪਏ, ਅਰਦਾਸ ਕੀਤੀ, ਮਹਾਂਪੁਰਸ਼ਾਂ ਦੀ ਹਾਜ਼ਰੀ 'ਚ ਉੱਥੇ ਉਗਰਾਹੀ ਇਕੱਠੀ ਕੀਤੀ ਗਈ, ਜਿਹ 'ਚ ਦਾਸ ਵੱਲੋਂ 11 ਲੱਖ ਦੀ ਸੇਵਾ ਤੇ ਸਮੁੱਚੇ ਪਿੰਡ ਵੱਲੋਂ ਜਿਹੜਾ ਸੀ ਕਰੀਬ 25 ਲੱਖ ਰੁਪਇਆ ਇਕੱਠਾ ਹੋਇਆ। ਬਾਕੀ ਭੈਣ ਭਰਾਵਾਂ ਵੱਲੋਂ ਜਿਹੜਾ ਸੀ ਹੋਰ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਹਨਾਂ ਵੱਲੋਂ ਕਾਫੀ ਵੱਡਾ ਸਹਿਯੋਗ ਸੀ। ਕਰੀਬ 50 ਲੱਖ ਰੁਪਏ ਦੀ ਉਗਰਾਹੀ ਜਿਹੜੀ ਆ ਸਾਡੇ ਨਗਰ ਵੱਲੋਂ ਕੀਤੀ ਗਈ ਸੀ। ਸਾਡੀ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਟੀਮ ਹੈ ਸਾਡੀ, ਉਹਨਾਂ ਨੇ ਜਾ ਕੇ ਮੌਕੇ ਤੇ ਦੋਵਾਂ ਹਲਕਿਆਂ ਦੇ ਵਿੱਚ ਜਾ ਕੇ ਵੇਖਿਆ ਵੀ ਸਭ ਤੋਂ ਵੱਧ ਨੁਕਸਾਨ ਕਿਸ ਪਿੰਡ ਦਾ ਹੋਇਆ।
ਮੈਂ ਦਾਸ ਆਪ ਨਾਲ ਇੱਥੋਂ ਡੇਰੇ ਬਾਬੇ ਨਾਨਕ ਤੱਕ ਗਏ ਆ, ਸਾਰੇ ਪਿੰਡਾਂ ਵਿੱਚ ਘੁੰਮੇ ਆ। ਉਦਣ ਵੀ ਮੋਤਲਾ ਪਿੰਡ ਜਿਹੜਾ ਸੀ, ਸਭ ਤੋਂ ਵੱਧ ਪਾਣੀ ਇੱਥੇ ਸੀ। ਅੱਜ ਸਾਰੇ ਜਗ੍ਹਾ ਤੇ ਮੈਂ ਸਮਝਦਾ ਪਾਣੀ ਉਤਰ ਗਿਆ। ਮੋਤਲਾ ਪਿੰਡ ਅੱਜ ਵੀ ਜਿਹੜਾ ਆ ਉਹ ਪਾਣੀ ਦੇ ਕਾਫੀ ਰਕਬਾ ਇਹਨਾਂ ਦਾ ਜਿਹੜਾ ਆ ਅੱਜ ਵੀ ਪਾਣੀ ਦੇ ਮਾਰ ਹੇਠ ਆ ਤੇ ਉੱਥੇ ਕਣਕ ਵੀ ਨਹੀਂ ਬੀਜੀ ਜਾਣੀ। ਫਿਰ ਸਮੁੱਚੀ ਟੀਮ ਵੱਲੋਂ ਫੈਸਲਾ ਕੀਤਾ ਗਿਆ ਵੀ ਆਪਾਂ ਪੂਰੇ ਨਗਰ ਨੂੰ 3-3 ਹਜ਼ਾਰ ਰੁਪਈਆ ਜਿਹੜਾ ਨਾ ਪਰ ਏਕੜ ਜਿਹੜਾ ਆ ਉਹ ਆਪਾਂ ਜਿਹੜਾ ਰਾਸ਼ੀ ਜਿਹੜੀ ਆ ਉਹ ਆਪਾਂ ਵੰਡੀ ਆ। ਪੂਰੇ ਨਗਰ ਨੂੰ ਅੱਜ ਇੱਥੇ ਇਕੱਠਾ ਕੀਤਾ ਗਿਆ। ਜੇ ਕੋਈ ਭੈਣ ਭਰਾ ਰਹਿ ਗਿਆ, ਅੱਜ ਨਹੀਂ ਆ ਸਕਿਆ, ਉਹ ਸਾਡੀ ਟੀਮ ਪ੍ਰੋਪਰ ਇੱਥੇ ਬੈਠੀ ਆ, ਉਹਦੇ ਨਾਲ ਉਹ ਰਾਬਤਾ ਕਰ ਸਕਦਾ, ਉਹਨੂੰ ਮਿਲ ਸਕਦਾ। ਸਮੁੱਚੇ ਨਗਰ ਨੂੰ 3-3 ਹਜ਼ਾਰ ਰੁਪਈਆ ਏਕੜ ਅੱਜ ਜਿਹੜਾ ਵਾ ਉਹ ਦਿੱਤਾ ਆ ਭੈਣ ਭਰਾਵਾਂ ਦੇ ਸਹਿਯੋਗ ਨਾਲ। ਤੇ ਉਹ ਤੋਂ ਬਾਅਦ ਜਿੱਥੇ ਕਣਕ ਨਹੀਂ ਬੀਜੀ ਜਾਊਗੀ, ਉੱਥੇ 5-5 ਹਜ਼ਾਰ ਦਾ ਨਗਰ ਵੱਲੋਂ ਐਲਾਨ ਕੀਤਾ ਗਿਆ ਵੀ ਉਸ ਰਕਬੇ ਨੂੰ ਫਿਰ 5-5 ਹਜ਼ਾਰ ਰੁਪਈਆ ਜਿਹੜਾ ਪ੍ਰਤੀ ਏਕੜ ਦਿੱਤਾ ਜਾਊਗਾ ਜੀ।